ਅਕਸਰ ਸੁਣਦੇ ਆਏ ਹਾਂ ਆਪਾਂ ਸਾਰੇ ਵੀ ਪੁਆਧ ਨੂੰ ਉਜਾੜ ਕੇ ਚੰਡੀਗੜ੍ਹ ਬਣਿਆ ਹੋਇਆ। ਗੱਲ ਸੌ ਪਰਸੈਂਟ ਸੱਚੀ ਆ, ਸੱਚੀ ਉਹ ਪੁਆਧ ਦੇ ਵਿੱਚ ਚੰਡੀਗੜ੍ਹ ਬਣਿਆ ਹੋਇਆ, ਪੂਰੇ ਪੁਆਧ ਦੇ ਵਿੱਚ। ਪਰ ਕਦੇ ਆਪਾਂ ਖੁਦ ਪੁਆਧ ਨੂੰ ਬਚਾਉਣ ਦੀ ਗੱਲ ਕੀਤੀ ਆ? ਜੇ ਪੁਆਧ ਵੇਚਿਆ ਤਾਂ ਉਹ ਵੀ ਆਪਣੇ ਬਜ਼ੁਰਗਾਂ ਨੇ ਵੇਚਿਆ ਸੀਗਾ ਉਸ ਟਾਈਮ। ਚਲੋ ਠੀਕ ਹੈ, ਸਰਕਾਰ ਦੀਆਂ ਨੀਤੀਆਂ ਹੋਣਗੀਆਂ, ਚਲੋ ਗਲਤ ਨੀਤੀਆਂ ਸੀ ਜਾਂ ਸਰਕਾਰ ਦਾ ਕੋਈ ਵਧੀਆ ਵਿਜ਼ਨ ਸੀ ਵੀ ਹਾਂ ਆਪਾਂ ਕੋਈ ਐਵੇਂ ਦਾ ਸ਼ਹਿਰ ਵਸਾਉਣਾ ਆ। ਉਸ ਟਾਈਮ ਜੋ ਹੋ ਗਿਆ ਹੋ ਗਿਆ, ਪਰ ਹੁਣ ਕਿਆ ਹੋ ਰਿਹਾ ਆ? ਹੁਣ ਦੇਖੋ ਆਪਾਂ ਕੀ ਕਰ ਰਹੇ ਹਾਂ। ਹੁਣ ਵੀ ਤਾਂ ਆਪਾਂ ਪੁਆਧ ਨੂੰ ਉਜਾੜ ਰਹੇ ਹਾਂ, ਜ਼ਮੀਨਾਂ ਆਪਾਂ ਵੇਚ ਰਹੇ ਹਾਂ, ਬੱਚਿਆਂ ਨੂੰ ਆਪਾਂ ਪੈਸੇ ਲਾ ਲਾ ਕੇ ਬਾਹਰ ਭੇਜ ਰਹੇ ਹਾਂ। ਮਤਲਬ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਕਿਤੇ ਨਾ ਕੀਤੀਆਂ ਕਿਤੇ ਨਾ ਕਿਤੇ ਆਪਣਾ ਉਜਾੜਾ ਆਪਾਂ ਆਪੇ ਹੀ ਕਰ ਰਹੇ ਹਾਂ। ਅਤੇ ਅੱਜ ਤੋਂ ਵੀਹ ਵੀਹ ਪੱਚੀ ਸਾਲ ਬਾਅਦ ਜਿਵੇਂ ਹੁਣ ਕੋਈ ਵਿੱਚੋਂ ਉੱਠਦਾ ਕੋਈ ਵਿਚਾਰਾ ਚੰਗੀ ਸੋਚ ਵਾਲਾ, ਉਹ ਕਹਿ ਦਿੰਦਾ ਵੀ ਸਾਡਾ ਪੁਆਧ ਸੀ ਉੱਜੜ ਗਿਆ, ਚਲੋ ਸਹੀ ਗੱਲ ਕਰਦਾ। ਅੱਜ ਤੋਂ ਵੀਹ ਪੱਚੀ ਸਾਲ ਬਾਅਦ ਸਾਡੇ ਜਵਾਕ ਐਵੇਂ ਦੀਆਂ ਗੱਲਾਂ ਕਰਨਗੇ, ਸਾਡਾ ਪੁਆਧ ਉੱਜੜ ਗਿਆ, ਸਾਡੇ ਪੁਆਧ ਨੂੰ ਉੱਜੜ ਕੇ ਮੋਹਾਲੀ ਸ਼ਹਿਰ ਬਣਾ ਤਿਆ, ਸਾਡੇ ਪੁਆਧ ਨੂੰ ਉੱਜੜ ਕੇ ਇਹ ਫੈਕਟਰੀ ਲੱਗ ਗਈ, ਸਾਡੇ ਪੁਆਧ ਨੂੰ ਉਜਾੜ ਕੇ ਇਹ ਕਾਰਪੋਰੇਟ ਘਰਾਣਾ ਆ ਗਿਆ, ਸਾਡੇ ਪੁਆਧ ਨੂੰ ਉਜਾੜ ਕੇ ਅੰਬਾਨੀ ਦੀ ਫੈਕਟਰੀ ਲੱਗ ਗਈ। ਉਹ ਮੂਰਖ ਲੋਕੋ, ਭਲੇ ਮਾਨਸੋ, ਵੇਚ ਵੀ ਤਾਂ ਜ਼ਮੀਨ ਆਪਾਂ ਹੀ ਰਹੇ ਹਾਂ। ਜਿਹਦੀ ਜ਼ਮੀਨ ਜੇ ਕਿਸੇ ਨੂੰ ਕਹੇ ਵੀ ਦੋ ਕਰੋੜ ਦਾ, ਨਹੀਂ ਜੀ ਨਹੀਂ ਮੈਂ ਤਾਂ ਨਹੀਂ ਵੇਚਣੀ ਦੋ ਕਰੋੜ ਦੇ ਵਿੱਚ, ਉਹਨੂੰ ਕਹੋ ਵੀ ਲੈ ਤੈਨੂੰ ਚਾਰ ਕਰੋੜ ਦਿੰਦਾ, ਬਿਨਾਂ ਕੁਛ ਸੋਚੇ ਸਮਝੇ ਠਾਹ ਦੇਗੀ ਅਗਲਾ ਜ਼ਮੀਨ ਵੇਚ ਦਿੰਦਾ। ਇਹਨੂੰ ਆਪਣਾ ਉਜਾੜਾ ਹੀ ਕਹਿ ਸਕਦੇ ਹਾਂ ਆਪਾਂ, ਇਹ ਕੋਈ ਵਸਣਾ ਨਹੀਂ ਹੁੰਦਾ। ਘਰ ਆਪਾਂ ਜਿੱਥੇ ਜਿੱਥੇ ਆਪਣੇ ਘਰ ਦੇ ਬਾੜੇ ਲੰਬੇ ਲੰਬੇ ਹੁੰਦੇ ਸੀਗੇ, ਆਪਾਂ ਜਿੱਥੇ ਰਹਿੰਦੇ ਸੀ, ਅੱਜ ਆਪਾਂ ਉਹਨਾਂ ਨੂੰ ਛੋਟਾ ਕਰਕੇ ਆਪਾਂ ਕਿਰਾਏ 'ਤੇ ਚੜ੍ਹਾਈ ਬੈਠੇ ਹਾਂ। ਸੋ ਭਲੇ ਮਾਨਸੋ, ਆਪਣੀ ਅਕਲ ਦੇ ਥੱਲੇ ਹੱਥ ਮਾਰਨ ਦੀ ਜ਼ਰੂਰਤ ਨਹੀਂ ਆਪਾਂ ਨੂੰ, ਮੈਨੂੰ ਲੱਗਦਾ ਪੂਰਾ ਸੋਟਾ ਮਾਰਨ ਦੀ ਜ਼ਰੂਰਤ ਆ। ਜਾਗੋ ਥੋੜ੍ਹਾ ਜਿਹਾ, ਆਪਣੀਆਂ ਜ਼ਮੀਨਾਂ ਨੂੰ ਬਚਾ ਕੇ ਰੱਖੋ। ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਵਧੀਆ ਇਸ ਇਲਾਕੇ ਦੇ ਵਿੱਚ ਆਪਾਂ ਆਪਣੀਆਂ ਚੀਜ਼ਾਂ ਨੂੰ ਵਧੀਆ ਡਿਵੈਲਪ ਕਰ ਸਕਦੇ ਹਾਂ। ਜੇ ਸਾਂਭ ਸਕਦੇ ਹੋ ਤਾਂ ਸਾਂਭ ਲਓ, ਨਹੀਂ ਸਾਂਭਣੀਆਂ ਤਾਂ ਉਜਾੜਾ ਹੋਣਾ ਤੈਅ ਆ, ਅਤੇ ਉਹ ਉਜਾੜਾ ਜਿਹੜਾ ਹੈਗਾ ਉਹ ਆਪਾਂ ਆਪ ਕਰ ਰਹੇ ਹਾਂ।